ਦੌਰ ਗਏ ਹਰ ਜੀ ਯਸ਼ੋਦਾ ਜਬ, ਬਾਧ ਰਹੀ ਰਸੀਆ ਨਹੀਂ ਮਾਵੈ। ਜਦ ਯਸ਼ੋਦਾ ਨੇ ਭੱਜ ਕੇ ਸ਼੍ਰੀ ਕ੍ਰਿਸ਼ਨ ਨੂੰ ਪਕੜ ਲਿਆ ਤਾਂ ਬੰਨਣ ਲੱਗੀ, ਪਰ ਰੱਸੀ ਹੀ ਪੂਰੀ ਨਾ ਹੋਈ। ਕਹਿ ਇਕਠੀ ਬ੍ਰਿਜ ਕੀ ਰਸੀਆ, ਸਭ ਜੋਰ ਰਹੀ ਕਛ ਥਾਹੇ ਨਾ ਪਾਵੈ। ਬ੍ਰਜ ਦੀਆਂ ਸਾਰੀਆਂ ਰੱਸੀਆਂ ਉਸਨੇ ਇਕੱਠੀਆਂ ਕਰ ਲਈਆਂ, ਪਰ ਬੰਨੇ ਜਾਣ ਦੀ ਕੁਝ ਥਾਂ ਹੋਈ ਨਾ ਮਿਲੀ, ਅਰਥਾਤ ਕ੍ਰਿਸ਼ਨ ਬੰਨੇ ਨਾ ਜਾ ਸਕੇ। ਫੇਰ ਬੰਧਾਏ ਪਏ ਬ੍ਰਿਜ ਕੇ ਪਤ, ਊਖਲ ਸੋ ਧਰ ਊਪਰ ਧਾਵੈ। ਫਿਰ ਸ਼੍ਰੀ ਕ੍ਰਿਸ਼ਨ ਨੇ ਆਪਣੇ ਆਪ ਨੂੰ ਉਖਲ ਨਾਲ ਬੰਨ੍ਹਵਾ ਲਿਆ ਅਤੇ ਧਰਤੀ ਉੱਤੇ ਇੱਧਰ ਉੱਧਰ ਭੱਜਣ ਲੱਗੇ। ਸਾਧ ਉਧਾਰਨ ਕੋ ਜਮਲਾਰਜੁਨ, ਤਾਹਿ ਨਿਮਿਤ ਕਿਦੋ ਵਹਿ ਜਾਵੈ। ਇੰਜ ਪ੍ਰਤੀਤ ਹੁੰਦਾ ਹੈ ਸ਼ਾਇਦ ਨਲ ਅਤੇ ਕੂਵਰ ਨਾਂ ਦੇ ਦੋ ਸਾਧਾਂ ਦੇ ਉਧਾਰ ਲਈ ਜਮਲਾਰਜੁਨ ਕੌ ਦੇ ਜੋੜੇ ਬ੍ਰਿਛ ਵੱਲ ਜਾ ਰਹੇ ਹੋਣ। ਦੋਹਰਾ। ਘੀਸਤ ਘੀਸਤ ਉਖਲਹਿ ਕਾਨੈ ਉਧਾਰਤ ਸਾਧ। ਉਖਲ ਨੂੰ ਘਸੀਟਦੇ ਘਸੀਟਦੇ ਸ਼੍ਰੀ ਕ੍ਰਿਸ਼ਨ ਨਲ ਅਤੇ ਕੂਵਰ ਨਾਂ ਦੇ ਦੋ ਸਾਧਾਂ ਦਾ ਉਧਾਰ ਕਰਦੇ ਹਨ। ਨਿਕਟ ਤਬੈ ਤਿਨ ਕੇ ਗਏ ਜਾਣਨ ਹਾਰ ਅਗਾਧ। ਅਤੇ ਇਸ ਲਈ ਅਗਾਧ ਨੂੰ ਜਾਣਨ ਵਾਲੇ ਸ਼੍ਰੀ ਕ੍ਰਿਸ਼ਨ ਉਹਨਾਂ ਦੇ ਨੇੜੇ ਚਲੇ ਗਏ। ਸਵਈਆ। ਉਖਲ ਕਾਨੈ ਅਰਾਏ ਕਿਦੋ, ਬਲ ਕੈ ਤਨ ਕੋ ਤਰ ਤੋਰ ਦਏ ਹੈ। ਜਮਲਾਰਜਨ ਦੇ ਵਿਚਕਾਰ ਉਖਲ ਨੂੰ ਅੜਾ ਕੇ ਅਤੇ ਸਰੀਰ ਦੇ ਬਲ ਨਾਲ ਦੋਹਾਂ ਬ੍ਰਿਛਾਂ ਨੂੰ ਸ਼੍ਰੀ ਕ੍ਰਿਸ਼ਨ ਨੇ ਤੋੜ ਦਿੱਤਾ ਹੈ। ਤੋ ਨਿਕਸੇ ਤਿਨ ਤੇ ਜਮਲਾਰਜਨ, ਕਹਿ ਬਿਨਤੀ ਸੁਰ ਲੋਕ ਗਏ ਹੈ। ਤਦੋਂ ਉਸ ਜੋੜੇ ਕਉ ਬ੍ਰਿਛ ਵਿੱਚੋਂ ਨਲ ਅਤੇ ਕੂਵਰ ਨਿਕਲੇ ਹਨ ਅਤੇ ਬੇਨਤੀ ਕਰਕੇ ਸਵਰਗ ਨੂੰ ਚਲੇ ਗਏ ਹਨ। ਤਾਂ ਛਬ ਕੋ ਜਸ ਊਚ ਮਹਾਕਬ, ਕੇ ਮਨ ਮੈਂ ਇਹ ਭਾਤ ਭਏ ਹੈ। ਉਸ ਘਟਨਾ ਦੀ ਸ਼ੋਭਾ ਦਾ ਸ਼੍ਰੇਸ਼ਠ ਅਤੇ ਮਹਾਨ ਯਸ਼ ਕਵੀ ਦੇ ਮਨ ਵਿੱਚ ਇਸ ਤਰ੍ਹਾਂ ਅਨੁਭਵ ਹੋਇਆ ਹੈ। ਨਾਗਨ ਕੇ ਪੁਰ ਤੇ ਮਧ ਕੇ ਮਟ ਕੈ, ਮਤ ਕੀ ਲਜ ਐਚ ਲਏ ਹੈ। ਮਾਨੋ ਨਾਗਾ ਦੇ ਸ਼ਹਿਰ ਵਿੱਚੋਂ ਅੰਮ੍ਰਿਤ ਦੇ ਮੱਟ ਨੂੰ ਇੰਦਰ ਨੇ ਮੰਤਰ ਦੀ ਰੱਸੀ ਨਾਲ ਖਿੱਚ ਲਿਆ ਹੋਵੇ।
ਕੌਤਕ ਦੇਖ ਸਭੈ ਬ੍ਰਿਜ ਕੇ ਜਨ, ਜਾਏ ਤਬੈ ਯਸੋਦਾ ਪਹਿ ਆਖੀ। ਉਸ ਕੌਤਕ ਨੂੰ ਵੇਖ ਕੇ ਬ੍ਰਜ ਭੂਮੀ ਦੇ ਸਾਰੇ ਲੋਕਾਂ ਨੇ ਯਸ਼ੋਦਾ ਕੋਲ ਜਾ ਕੇ ਸਾਰੀ ਗੱਲ ਕਹੀ। ਤੋਰ ਦਏ ਤਨ ਕੋ ਬਲ ਕੈ, ਤਰ ਭਾਤ ਭਲੀ ਹਰ ਕੀ ਸੁਭ ਸਾਖੀ। ਕਿ ਸ਼੍ਰੀ ਕ੍ਰਿਸ਼ਨ ਨੇ ਸਰੀਰ ਦੇ ਬਲ ਨਾਲ ਜਮਲਾਰਜਨ ਬਿਰਛ ਨੂੰ ਤੋੜ ਦਿੱਤਾ ਹੈ। ਇਹ ਸਾਰੀ ਸ਼ੁਭ ਵਾਰਤਾ ਚੰਗੀ ਤਰ੍ਹਾਂ ਦੱਸ ਦਿੱਤੀ। ਤਾਂ ਛਬ ਕੀ ਉਪਮਾ ਅਤ ਹੀ ਕਬ ਨੇ ਆਪਣੇ ਮੁਖ ਤੇ ਇਮ ਭਾਖੀ। ਉਸ ਦ੍ਰਿਸ਼ ਦੀ ਅਤ ਅਧਿਕ ਉਪਮਾ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਕਹਿ ਸੁਣਾਈ। ਫੇਰ ਕਹੀ ਪਹਿਰਾਏ ਤਿਤੈ, ਉਡੇ ਜਿਉ ਧਰ ਤੇ ਉੱਡ ਜਾਤ ਹੈ ਮਾਖੀ। ਕਿ ਧਰਤੀ ਤੋਂ ਉੱਡ ਕੇ ਜਾਣ ਵਾਲੀ ਮੱਖੀ ਵਾਂਗ ਸਾਰੇ ਲੋਕ ਫਿਰ ਭਿਣ ਭਿਣਾ ਕੇ ਇਹ ਘਟਨਾ ਦੱਸਣ ਲਈ ਆ ਗਏ ਹਨ। ਦੂਤਨ ਕੇ ਬਧ ਕੋ ਸਿਵ ਮੂਰਤ ਹੈ, ਨਿਜ ਸੋ ਕਰਤਾ ਸੁਖ ਦਿਆ। ਯਮਦੂਤਾਂ ਨੂੰ ਮਾਰਨ ਲਈ ਜੋ ਸ਼ਿਵ ਰੂਪ ਹੈ ਅਤੇ ਆਪਣੇ ਵਰਗਾ ਕਰਕੇ ਸੁੱਖ ਦੇਣ ਵਾਲਾ ਹੈ। ਲੋਗਨ ਕੋ ਬਰਤਾ ਹਰਤਾ, ਦੁਖ ਹੈ ਕਰਤਾ ਮੁਸਲੀ ਧਰ ਭਇਆ। ਅਤੇ ਜੋ ਲੋਕਾਂ ਨੂੰ ਵਰ ਦੇਣ ਵਾਲਾ ਹੈ, ਦੁੱਖ ਨੂੰ ਹਰਨ ਵਾਲਾ ਹੈ ਅਤੇ ਬਲਭੱਦਰ ਦਾ ਭਰਾ ਹੈ। ਡਾਰ ਦਈ ਮਮਤਾ ਹਰ ਜੀ, ਤਬ ਬੋਲ ਉਠੀ ਇਹ ਹੈ ਮਮ ਜਾਇਆ। ਉਸ ਸ਼੍ਰੀ ਕ੍ਰਿਸ਼ਨ ਨੇ ਯਸ਼ੋਦਾ ਉੱਤੇ ਮਮਤਾ ਦੀ ਭਾਵਨਾ ਪਸਾਰ ਦਿੱਤੀ ਅਤੇ ਉਹ ਕਹਿਣ ਲੱਗੀ ਕਿ ਇਹ ਮੇਰਾ ਪੁੱਤਰ ਹੈ। ਖੇਲ ਬਨਾਏ ਦਿਓ ਹਮਕੋ, ਬਿਧ ਜੋ ਜਨਮਿਓ ਗ੍ਰਹਿ ਪੂਤ ਕਨ੍ਹਈਆ। ਅਸਲੋਂ ਵਿਧਾਤਾ ਨੇ ਲੀਲਾ ਰਚ ਕੇ ਕਨ੍ਹਈਆ ਨੂੰ ਸਾਡੇ ਘਰ ਪੁੱਤਰ ਰੂਪ ਵਿੱਚ ਜਨਮ ਦਿੱਤਾ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਤਰ ਤੋਰ ਜਮਲਾਰਜਨ ਉਧਾਰਬੋ ਵਰਣੰ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਤਰ ਤੋਰ ਜਮਲਾਰਜਨ ਉਧਾਰ ਪ੍ਰਸੰਗ ਦੀ ਸਮਾਪਤੀ। ਸਵਈਆ ਤੋਰ ਦੇ ਤਰ ਜੋ ਤਹ ਹੀ ਤਬ ਗੋਪਨ ਬੂਢਨ ਮੰਤਰ ਵਿਚਾਰੋ। ਜੋ ਜਮਲਾਰਜਨ ਬ੍ਰਿਛ ਤੋੜੇ ਸਨ, ਉਸ ਥਾਂ ਤੇ ਬਜ਼ੁਰਗ ਗਵਾਲਿਆਂ ਨੇ ਬੈਠ ਕੇ ਇਹ ਸਲਾਹ ਮਸ਼ਵਰਾ ਕੀਤਾ। ਗੋਕੁਲ ਕੋ ਤਜੀਐ ਚਲੀਐ, ਬ੍ਰਿਜ ਹੋਇ ਈਹਾ ਭਾਵ ਤੇ ਭਾਵਨ ਭਾਰੋ। ਕਿ ਗੋਕੁਲ ਨੂੰ ਛੱਡ ਕੇ ਬ੍ਰਿਜ ਭੂਮੀ ਨੂੰ ਚਲੇ ਜਾਈਏ, ਕਿਉਂਕਿ ਇੱਥੇ ਭਾਵੀ ਵੱਲੋਂ ਭਾਰੇ ਭਾਣੇ ਵਰਤਣ ਲੱਗ ਗਏ ਹਨ। ਬਾਤ ਸੁਣੀ ਯਸ਼ੋਦਾ ਅਰ ਨੰਦ ਹੈ, ਬਿਉਤ ਭਲੋ ਮਨ ਮੱਧ ਵਿਚਾਰੋ। ਜਦੋਂ ਇਹ ਗੱਲ ਯਸ਼ੋਦਾ ਅਤੇ ਨੰਦ ਨੇ ਸੁਣੀ ਤਾਂ ਉਹਨਾਂ ਨੇ ਵੀ ਮਨ ਵਿੱਚ ਵਿਚਾਰਿਆ ਕਿ ਇਹ ਵਿਉਂਤ ਚੰਗੀ ਹੈ।
ਔਰ ਭਲੀ ਇਹ ਤੇ ਨਾ ਕਛੂ, ਜਹ ਤੇ ਸੋ ਬਚੇ ਸੁਤ ਸਿਆਮ ਹਮਾਰੋ। ਇਸ ਤੋਂ ਹੋਰ ਚੰਗੀ ਗੱਲ ਕੋਈ ਨਹੀਂ ਜਿਸ ਕਰਕੇ ਸਾਡਾ ਕਾਨ੍ਹਾ ਸੁਰੱਖਿਅਤ ਰਹਿ ਸਕੇ। ਘਾਸ ਭਲੋ ਦਰਮ ਛਾਹ ਭਲੀ, ਜਮਨਾ ਡਿਗ ਹੈ ਨਗ ਹੈ ਤਟ ਜਾ ਕੇ। ਬ੍ਰਜ ਭੂਮੀ ਵਿੱਚ ਘਾਹ ਚੰਗਾ ਹੈ, ਬ੍ਰਿਛਾਂ ਦੀ ਛਾਂ ਸੁਹਾਵਣੀ ਹੈ, ਜਮਨਾ ਨਦੀ ਨੇੜੇ ਹੈ ਅਤੇ ਜਿਸ ਦੇ ਕੰਢੇ ਉੱਤੇ ਪਹਾੜ ਹਨ। ਕੋਟ ਝਰੈ ਝਰਨਾ ਤਹ ਤੇ, ਜਗ ਮੈਂ ਸਮਤੁਲ ਨਹੀਂ ਕਛ ਤਾਕੇ। ਜਿਨ੍ਹਾਂ ਵਿੱਚੋਂ ਕਰੋੜਾਂ ਝਰਨੇ ਝਰ ਰਹੇ ਹਨ ਅਤੇ ਜਿਸ ਬ੍ਰਜ ਭੂਮੀ ਦੇ ਬਰਾਬਰ ਸੰਸਾਰ ਵਿੱਚ ਹੋਰ ਕੋਈ ਨਹੀਂ ਹੈ। ਬੋਲਤ ਹੈ ਪਿਕ ਕੋਕੁਲ ਮੋਰ, ਕਿਧੋ ਘਨ ਮੈਂ ਚਹੁ ਔਰਨ ਵਾਕੇ। ਉਸ ਦੇ ਚੌਹਾਂ ਪਾਸੇ ਬਰਖਾ ਰੁੱਤ ਵਿੱਚ ਕੋਇਲ, ਹਰੀਅਲ ਅਤੇ ਮੋਰ ਬੋਲਦੇ ਹਨ। ਬੇਗ ਚਲੋ ਤੁਮ ਗੋਕੁਲ ਕੋ, ਤਜ ਪੁੰਨ ਹਜ਼ਾਰ ਅਬੈ ਤੁਮ ਗਾਕੇ। ਤੁਸੀਂ ਗੋਕੁਲ ਨੂੰ ਛੱਡ ਕੇ ਛੇਤੀ ਨਾਲ ਤੁਰ ਚਲੋ, ਕਿਉਂਕਿ ਹੁਣ ਤੁਹਾਡੇ ਪਿੰਡ ਦੇ ਹਜ਼ਾਰਾਂ ਪੁੰਨ ਜਾਗੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।